ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਚਲੋ, ਹਰਿੰਦਰ ਜੀ ਆ ਗਏ ਸਕੂਲੋਂ, ਟਾਈਮ ਹੋ ਗਿਆ ਢਾਈ ਦਾ, ਪੌਣੇ ਤਿੰਨ ਹੀ ਹੋ ਚੱਲੇ। ਸੋ ਆਪਾਂ ਵਧੀਆ ਠੀਕ ਠਾਕ, ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਮਹਾਰਾਜ ਤੁਹਾਨੂੰ ਚੜ੍ਹਦੀ ਕਲਾ ਬਖਸ਼ਣ, ਤੰਦਰੁਸਤੀਆਂ ਬਖਸ਼ਣ। ਜਿਹੜੇ ਵੀ ਭੈਣ ਭਰਾ ਆਪਣੇ ਚੈਨਲ ਤੇ ਨਵੇਂ ਜੁੜਦੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਸੋ ਜਿਹੜੀਆਂ ਭੈਣਾਂ ਡੇਲੀ ਕਮੈਂਟ ਕਰਦੀਆਂ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਕੱਲ ਕਿਸੇ ਭੈਣ ਨੇ ਕਮੈਂਟ ਕੀਤਾ, ਰਣਜੀਤ ਜੌਲ ਭੈਣ ਨੇ, ਕਿ ਤੁਸੀਂ ਦੋਨੋਂ ਰੀਅਲ ਸਿਸਟਰ ਹੋ। ਇਹ ਅਸੀਂ ਪਹਿਲਾਂ ਵੀ ਬਹੁਤ ਸਾਰੇ ਵਲੌਗਾਂ 'ਚ ਦੱਸਿਆ ਕਿ ਹਾਂਜੀ, ਅਸੀਂ ਰੀਅਲ ਸਿਸਟਰ ਹਾਂ। ਇੱਧਰ ਆਪਣੀ ਬਣਨ ਲੱਗੀ ਦੁਪਹਿਰ ਦੀ ਰੋਟੀ। ਬੱਚੇ ਆਏ ਹੁਣ ਸਕੂਲੋਂ, ਹਜੇ ਹਰਮਨ ਨੂੰ ਤਿੰਨ ਵਜੇ ਛੁੱਟੀ ਹੋ ਗਈ, ਉਹ ਤਿੰਨ ਵਜੇ ਆਊਗਾ।
ਮੈਂ ਅੱਜ ਬੈਠੀ ਸੀ ਭੁਲੇਖੇ ਨਾਲ ਵੀ ਤਿੰਨ ਵਜੇ ਆਉਣਾ, ਮੈਨੂੰ ਹਰਿੰਦਰ ਦਾ ਯਾਦ ਹੀ ਨਹੀਂ ਸੀ ਵੀ ਇਹਨੂੰ ਹੁਣ ਢਾਈ ਵਜੇ ਛੁੱਟੀ ਹੁੰਦੀ ਹੈ।
ਤੇ ਇੱਧਰ ਆਪਣੇ ਦੁਪਹਿਰ ਦੀ ਰੋਟੀ ਬਣਨ ਲੱਗੀ ਆ। ਹਾਂਜੀ, ਭੁੱਖ ਲੱਗੀ ਆ, ਰੋਟੀ ਪੱਕਦੀ ਆ, ਖਾਓ।
ਨਹੀਂ।
ਹੋਰ ਕੀ ਖਾਏਂਗਾ?
ਨਾਲ ਬਸ ਕਟੇ।
ਬਿਸਕੁਟ ਆ, ਸਾਡੇ ਮੁੰਡਾ ਸਾਰੇ ਬਿਸਕੁਟਾਂ ਦੇ ਪਿੱਛੇ ਹੀ ਪਿਆ ਰਹਿੰਦਾ। ਰਣਜੀਤ ਕੌਰ ਜੌਲ ਭੈਣ ਨੇ ਪੁੱਛਿਆ ਸੀਗਾ ਕਿ ਤੁਸੀਂ ਦੋਨੋਂ ਰੀਅਲ ਸਿਸਟਰ ਹੋ। ਹਾਂਜੀ, ਅਸੀਂ ਰੀਅਲ ਸਿਸਟਰ ਹਾਂ। ਇਹ ਵਾਲਾ ਜਿਹੜਾ ਕਮੈਂਟ ਸਾਨੂੰ ਕਾਫੀ ਸਾਰੇ ਪਿੰਡਾਂ ਵਾਲੇ ਭੈਣ ਜੀ ਜਿਹੜੇ, ਉਹਨਾਂ ਨੇ ਵੀ ਕੀਤਾ ਸੀਗਾ। ਉਸ ਤੋਂ ਪਹਿਲਾਂ ਵੀ ਕਾਫੀ ਜਣਿਆਂ ਨੇ ਇਹ ਕਮੈਂਟ ਸਾਨੂੰ ਕੀਤਾ। ਹਾਂਜੀ, ਅਸੀਂ ਰੀਅਲ ਸਿਸਟਰ ਹਾਂ। ਤੇ ਅੱਜ ਇੱਕ ਭਰਾ ਦਾ ਮੈਂ ਸਵੇਰ ਸਵੇਰ ਕਮੈਂਟ ਦੇਖਿਆ, ਮੈਨੂੰ ਉਹਨਾਂ ਦਾ ਨਾਂ ਨਹੀਂ ਯਾਦ ਗਿਆ, ਉਹਨਾਂ ਨੇ ਉਰਦੂ 'ਚ ਕਮੈਂਟ ਕੀਤਾ। ਉਰਦੂ ਤਾਂ ਵੀਰੇ ਤੁਹਾਨੂੰ ਪੜ੍ਹਨੀ ਨਹੀਂ ਆਉਂਦੀ, ਪਰ ਫਿਰ ਵੀ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਕਮੈਂਟ ਕੀਤਾ ਹਨਾ। ਟਰਾਂਸਲੇਸ਼ਨ ਕਰਕੇ ਪੜ੍ਹਿਆ ਸੀਗਾ, ਪਰ ਉਹ ਮੈਨੂੰ ਲੱਗਦਾ ਵੀ ਟਰਾਂਸਲੇਸ਼ਨ ਸਹੀ ਨਹੀਂ ਹੋਈ ਸੀਗੀ ਹਨਾ। ਚਲੋ, ਵੈਸੇ ਜੋ ਵੀ ਉਹਨਾਂ ਨੇ ਆ ਲਿਖਿਆ ਸੀਗਾ, ਬਹੁਤ ਬਹੁਤ ਧੰਨਵਾਦ ਤੁਸੀਂ ਜੋ ਵੀ ਲਿਖਿਆ। ਵੈਸੇ ਮੈਂ ਟਰਾਂਸਲੇਸ਼ਨ ਕਰਕੇ ਪੜ੍ਹਿਆ ਸੀਗਾ, ਪਰ ਮੈਨੂੰ ਲੱਗਾ ਵੀ ਸ਼ਾਇਦ ਟਰਾਂਸਲੇਸ਼ਨ ਉਹਦੀ ਸਹੀ ਨਹੀਂ ਹੋਈ, ਉਰਦੂ 'ਚ ਸੀਗਾ, ਸੋ ਉਰਦੂ ਤਾਂ ਫਿਰ ਆਪਾਂ ਨੂੰ ਸਮਝ ਨਹੀਂ ਆਉਂਦੀ ਗੀ। ਤੇ ਜਿਹੜੇ ਵੀ ਭੈਣ ਭਰਾ ਡੇਲੀ ਕਮੈਂਟ ਕਰਦੇ ਆ, ਬਹੁਤ ਬਹੁਤ ਧੰਨਵਾਦ। ਬਹੁਤ ਸਾਰੀਆਂ ਭੈਣਾਂ ਜਿਹੜੀਆਂ ਡੇਲੀ ਕਮੈਂਟ ਕਰਦੀਆਂ। ਤੇ ਸੁਖਦੀਪ ਕੌਰ ਧਾਲੀਵਾਲ ਭੈਣ ਨੇ ਕਮੈਂਟ ਕੀਤਾ ਸੀ ਕਿ ਕੁਰਤੀ ਦੀ ਕਟਿੰਗ ਦੱਸੋ। ਜਿਸ ਦਿਨ ਮੈਂ ਆਪਣਾ ਸੂਟ ਕੱਟਿਆ, ਉਹਦੀ ਕਟਿੰਗ ਦਿਖਾ ਦਾਂਗੇ, ਜਾਂ ਜਿਸ ਦਿਨ ਦੀਦੀ ਨੇ ਆਪਦਾ ਸੂਟ ਕੱਟਿਆ। ਹਜੇ ਤਾਂ ਫਿਲਹਾਲ ਆਪਣੇ ਕੋਲੇ ਕਿਸੇ ਦੇ ਕੱਪੜੇ ਚੱਲ ਰਹੇ ਸੀ, ਆਪਾਂ ਉਹ ਬਣਾ ਰਹੇ ਹਾਂ। ਇੱਕ ਡੈਡੀ ਦੀ ਤਬੀਅਤ ਥੋੜੀ ਜਿਹੀ ਠੀਕ ਨਹੀਂ ਸੀਗੀ ਕਰਕੇ ਤੇ ਵੀ ਰਿਸ਼ਤੇਦਾਰ ਦਿੱਲੀ ਆ ਜਾਂਦੇ ਆ ਹਨਾ।
ਅੱਜ ਨਹੀਂ ਕੋਈ ਆਇਆ।
ਹਾਂ, ਅੱਜ ਨਹੀਂ ਕੋਈ ਆਇਆ। ਵੈਸੇ ਸਾਰੇ ਰਿਸ਼ਤੇਦਾਰ ਟੋਟਲੀ ਹੋ ਗਏ ਹੁਣ, ਹਫਤਾ ਹੋ ਗਿਆ, ਡੇਲੀ ਦੋ ਤਿੰਨ ਦੋ ਤਿੰਨ ਚਾਰ ਰਿਸ਼ਤੇਦਾਰ ਆਉਂਦੇ ਹੀ ਆਉਂਦੇ ਆ।
ਅੱਜ ਨਹੀਂ ਕੋਈ ਆਇਆ ਗਾ ਤੇ ਹਫਤਾ ਹੋ ਗਿਆ।
ਤੇ ਚਲੋ ਵੀ ਜਿਸ ਦਿਨ ਵੀ ਵੈਸੇ ਆਪਾਂ ਆਪਦਾ ਸੂਟ ਕੱਟਿਆ, ਜ਼ਰੂਰ ਵੀਡੀਓ ਪਾਵਾਂਗੇ ਕੁਰਤੀ ਦੀ ਕਟਿੰਗ ਦੀ। ਤੇ ਹੁਣ ਆਪਾਂ ਰੋਟੀ ਫੜਾ ਦਈਏ। ਤੇ ਅੱਜ ਇੱਕ ਸਾਡੇ ਨਾਲ ਬੜੀ ਫਨੀ ਚੀਜ਼ ਹੋਈ
ਸਵੇਰੇ ਸਵੇਰੇ।
ਸਵੇਰੇ ਸਵੇਰੇ ਮੰਮੀ ਨਾ ਦੁੱਧ ਪਾਉਣ ਲੱਗੇ ਤੇ ਕੰਮ ਖਰਾਬ ਵੀ ਹੋ ਗਿਆ ਤੇ ਹਾਸਾ ਹਨਾ, ਹਾਸੇ ਵਾਲੇ ਸੀ ਵੈਸੇ।
ਹਾਸਾ ਵੀ ਆਉਂਦਾ ਤੇ ਕੰਮ ਖਰਾਬ ਵੀ ਹੋ ਗਿਆ। ਹੂੰ ਕੰਮ ਖਰਾਬ ਐ ਹੋ ਗਿਆ ਵੀ ਅੱਗੇ ਦੁੱਧ ਗਰਮ ਕਰ ਲਈਦਾ, ਮਲਾਈ ਵੀ ਆ ਜਾਂਦੀ ਹੈ, ਦੁੱਧ ਸੰਘਣਾ ਹੁੰਦਾ।
ਦੁੱਧ ਪਾਉਣ ਲੱਗੇ। ਵੇਖੀ ਲੈ ਅੱਧੀਆਂ ਬਾਵਾਂ ਟੀ-ਸ਼ਰਟ ਫੇਰ ਚੱਕ ਲਈ। ਹਾਏ ਵੇ ਰੱਬਾ,
ਨਹੀਂ ਨਹੀਂ, ਜੇ ਆ ਕੋਟ ਪਾਇਆ।
ਮੈਂ ਹਰਿੰਦਰ ਤੇ ਥੱਪੜ ਮਾਰੂ। ਮੈਂ ਵੇਲਾ ਧੋ ਕੇ ਉੱਥੇ ਤਹਿ ਲਾ ਕੇ ਰੱਖੀ ਸੀਗੀ ਤੇ ਫੇਰ ਚੱਕ ਲਈ।
ਕਿੱਥੋਂ ਪਤਾ ਲੱਗਦਾ ਅੱਧੀ ਵਾਰ?
ਹਰਿੰਦਰ,
ਪੂਰੀ ਬਾਂਹ ਵਾਲੀ ਟੀ-ਸ਼ਰਟ ਤੋਂ ਗਰਮੀ 'ਚ ਫਿਰ ਉਹ ਪਾਇਆ ਕਰੀ ਚੰਗਾ।
ਨਾ, ਗਰਮੀ ਆਈ ਹੁੰਦੀ ਸੀ
ਹੋਰ ਜੂਨ ਜੁਲਾਈ 'ਚ ਫਿਰ ਜਿਹੜੀਆਂ ਪੂਰੀ ਬਾਂਹ ਵਾਲੀਆਂ ਨਾ, ਫਿਰ ਉਹ ਦੋ ਪਾਇਆ ਕਰੀ।
ਇਹਨੇ ਐਡਵਾਂਸ ਹੀ ਅੱਧੀਆਂ ਬਾਵਾਂ ਵਾਲੀਆਂ ਟੀ-ਸ਼ਰਟਾਂ ਕੱਢ ਲਈਆਂ।
ਗਰਮੀ ਆਈ ਹੁੰਦੀ।
ਤੇ ਅੱਜ ਆਪਣਾ ਜਿਹੜਾ ਕੰਮ ਖਰਾਬ ਹੋਇਆ ਉਹ ਸੀਗਾ।
ਅੱਗੇ ਜਿਹੜਾ ਦੁੱਧ ਹੁੰਦਾ ਨਾ, ਉਹਨੂੰ ਆਪਾਂ ਵੀ ਉਬਾਲਾ ਦਵਾ ਕੇ ਤੇ ਰੱਖ ਲਈਦਾ, ਜਿੰਨਾ ਚਾਹ ਵਾਸਤੇ ਰੱਖਣਾ ਹੁੰਦਾ ਰੱਖ ਲਈਦਾ, ਬਾਕੀ ਆਪਾਂ ਦੁੱਧ ਗਰਮ ਕਰ ਲਈਦਾ, ਚੱਲ ਉਹਦੇ ਤੇ ਮਲਾਈ ਆ ਜਾਂਦੀ ਆ।
ਹੂੰ
ਸ਼ਾਮ ਨੂੰ ਮਲਾਈ ਲਾਹ ਲਈਦੀ ਆ ਤੇ ਫਿਰ ਵੀ ਦਹੀਂ ਬਣਾ ਲਈਦਾ ਉਸੇ ਦੁੱਧ ਦਾ।
ਉਹ ਸਕੂਲੇ ਇੱਥੋਂ ਇੱਥੋਂ ਮੇਰੇ ਪੂਰਾ ਮੁਲਕ ਹੋਇਆ ਪਿਆ ਸੀਗਾ।
ਅੱਜ ਮੰਮੀ ਨੇ ਪਤਾ ਨਹੀਂ ਕਿਵੇਂ ਭੁਲੇਖੇ ਨਾਲ ਕੈਨੀ ਦੇ ਵਿੱਚ ਪਤਾ ਨਹੀਂ ਪਾਣੀ ਸੀ ਕਿ ਕੀ ਸੀ।
ਪਹਿਲਾਂ ਹੀ ਪਾਣੀ ਸੀਗਾ, ਮੰਮੀ ਨੂੰ ਯਾਦ ਨਹੀਂ ਰਿਹਾ।
ਹਾਂ, ਮੰਮੀ ਨੇ ਕੈਨੀ ਦੇ ਵਿੱਚ ਦੁੱਧ ਕੱਢਿਆ, ਪਤਾ ਨਹੀਂ ਕਿਵੇਂ। ਅੱਗੇ ਦੁੱਧ ਤਾਂ ਆਪਣਾ ਸਗਲੇ 'ਚ ਹੁੰਦਾ ਜਿਹੜਾ ਆਪਾਂ ਘਰੇ ਰੱਖਦੇ ਆ,
ਮੰਮੀ ਨੇ ਮੈਨੂੰ ਭੁਲੇਖਾ ਪੈ ਗਿਆ ਵੀ ਧਿਆਨ ਨਹੀਂ ਸੀਗਾ, ਭੁਲੇਖਾ ਪੈ ਗਿਆ। ਮੈਨੂੰ ਵੀ ਕਹੀ ਜਾਂਦੇ ਸੀਗੇ ਅੱਜ, ਮੈਨੂੰ ਹੁਣ ਵੀ ਕਹੀ ਜਾਂਦੇ ਸੀ ਸਾਰਿਆਂ ਨੂੰ ਦੱਸਿਓ ਵੀ ਅੱਜ ਮੰਮੀ ਨੇ ਕੰਮ ਖਰਾਬ ਕਰਤਾ। ਮੈਂ ਕਿਹਾ ਠੀਕ ਆ, ਜ਼ਰੂਰ ਦੱਸਾਂਗੇ।
ਵੀ ਆਪਣਾ ਕਹਿੰਦੇ ਜਿਹੜਾ ਘਰੇ ਆਪਾਂ ਦੁੱਧ ਰੱਖਦੇ ਹਾਂ ਸਗਲੇ ਦੇ ਵਿੱਚ ਹੁੰਦਾ, ਜਿਹੜਾ ਦੁੱਧ ਲੈ ਕੇ ਜਾਂਦੇ ਉਹ ਹੁੰਦਾ ਕੈਨੀ ਦੇ ਵਿੱਚ ਤਾਂ।
ਹਾਂ,
ਉਹ ਅੱਜ ਪਤਾ ਨਹੀਂ ਕਿਵੇਂ ਕੈਨੀ ਦੇ ਵਿੱਚ ਹੀ ਚੱਕ ਕੇ ਪਾਤਾ ਘਰ ਵਾਲਾ ਜਿਹੜਾ ਦੁੱਧ ਸੀ।
ਮੰਮੀ ਨੇ ਕੈਨੀ 'ਚ ਪਤਾ ਕੀ ਦੁੱਧ ਪਾਣੀ ਸੀਗਾ ਪਿਆ ਤੇ ਉਹ ਮੰਮੀ ਨੇ ਉਹਦੇ ਵਿੱਚ ਹੀ ਦੁੱਧ ਪੁਣਤਾ। ਸੋ ਜਿਹੜਾ ਦੁੱਧ ਜਿਵੇਂ ਦੋ ਢਾਈ ਕਿਲੋ ਆਪਣਾ ਘਰੇ ਰੱਖੀਦਾ ਹੁੰਦਾ, ਉਹ ਚਾਰ ਸਾਢੇ ਚਾਰ ਕਿਲੋ ਬਣ ਗਿਆ ਅੱਜ। ਦੋ ਢਾਈ ਕਿਲੋ ਪਾਣੀ ਦੇ ਵਿੱਚ ਹੀ ਮੰਮੀ ਨੇ ਦੁੱਧ ਪੁਣਤਾ। ਜਦੋਂ ਮੰਮੀ ਨੂੰ ਪਤਾ ਲੱਗਾ ਵੀ ਮੈਂ ਇਹ ਗਲਤੀ ਕਰਤੀ, ਫਿਰ ਜਿਹੜਾ ਘਰੇ ਆਪਾਂ ਦੁੱਧ ਰੱਖਦੇ ਹੁੰਦੇ ਆ ਉਹ ਪਾਇਆ ਤੇ ਜਿਹੜਾ ਪਤਲਾ ਦੁੱਧ ਸੀ ਉਹ ਆਪਾਂ ਉਵੇਂ ਘਰੇ ਰੱਖ ਲਿਆ ਅੱਜ।
ਦੋ ਵਾਰੀ ਤਾਂ ਪਹਿਲਾਂ ਚਾਹ ਬਣ ਗਈ ਆ, ਫਿਰ ਉਵੇਂ ਦੁੱਧ 'ਚ ਪੱਤੀ
ਦੋ ਵਾਰੀ ਚਾਹ ਬਣ ਗਈ ਹੈ ਤੇ ਅੱਜ ਦੁੱਧ 'ਚ ਪੱਤੀ ਪਈ ਹੈ ਤੇ ਹੁਣ ਤੀਜੀ ਵਾਰ ਚਾਹ ਬਣਨੀ ਹੈ ਤੇ ਉਹ ਵੀ ਉਵੇਂ ਹੀ ਆਪਾਂ ਬਸ ਆਵੇਂ ਤੁਹਾਨੂੰ ਦਿਖਾਉਨੇ ਆ। ਉਹਨੂੰ ਕੱਢਣਾ ਤੇ ਉਹਦੇ 'ਚ ਆਪਾਂ ਪੱਤੀ ਪਾ ਲੈਣੀ ਆ। ਅੱਜ ਬਿਨਾਂ ਪਾਣੀ ਵਾਲੀ ਚਾਹ ਚੱਲੂਗੀ। ਤੇ
ਕਿਵੇਂ?
ਪਹਿਲਾਂ ਹੀ ਰੱਖ
ਆਹ ਦੇਖੋ, ਆਹ ਸਗਲੇ 'ਚ ਜਿਹੜਾ ਪਿਆ ਸਾਰਾ ਅੱਧਾ ਪਾਣੀ ਤੇ ਅੱਧਾ ਦੁੱਧ ਆ ਆਪਣਾ।
ਦੋ ਵਾਰੀ ਕਿਵੇਂ ਚਾਹ ਬਣ ਗਈ ਅੱਜ?
ਦੋ ਵਾਰੀ ਤੋਂ ਪਹਿਲਾਂ ਬਣ ਗਈ ਆ, ਪਾਪੇ ਨੂੰ ਬਣਾ ਕੇ ਦਿੱਤੀ ਆ ਪਹਿਲਾਂ।
ਚਲੋ ਵੀ ਹੁਣ ਆਪਾਂ ਰੋਟੀ ਫੜਾ ਦਈਏ ਇਹਨਾਂ ਨੂੰ।
ਗਿਆਰਾਂ ਵਜੇ ਚਾਹ ਬਣੀ ਸੀ, ਫਿਰ ਪਾਪੇ ਨੂੰ ਬਣਾ ਕੇ ਦਿੱਤੀ ਆ।
ਲਓ ਵੀ ਸ਼ਾਮ ਦਾ ਟਾਈਮ ਹੋ ਗਿਆ। ਇੱਥੇ ਐ ਕਲੈਰਿਟੀ ਆਉਂਦੀ ਆ, ਅੰਦਰ ਥੋੜੀ ਧੁੰਦਲੀ ਵੀਡੀਓ ਬਣਦੀ ਆ।
ਹਾਂ, ਇੱਥੇ ਵਧੀਆ ਬਣ।
ਇੱਧਰ ਮੰਮੀ ਦਾ ਰੇਡੂਆ ਚੱਲ ਰਿਹਾ। ਅੱਜ ਤਾਂ ਮੰਮੀ ਨੇ ਕੀ ਕਵਾਂ ਉਹਨੂੰ, ਪਾਣੀ ਦੁੱਧ ਨੇ
ਠੀਕ ਆ। ਕੀ ਕਹਾਂ?
ਦੁੱਧ ਪੱਤੀ ਦਾ ਨਹੀਂ ਸੀ, ਪਾਣੀ ਦੁੱਧ ਪੱਤੀ ਹਨਾ।
ਅੱਜ ਅਸੀਂ ਚਾਹ ਦੁੱਧ ਹੀ ਬਣਾਇਆ।
ਅੱਜ ਚਾਹ ਦੁੱਧ ਹੋਈ ਤਾਂ ਵੀ ਦੁੱਧ ਪੱਤੀ ਨਹੀਂ ਕਹਿ ਸਕਦੇਗੇ, ਪਾਣੀ ਦੁੱਧ ਪੱਤੀ ਸੀ।
ਜਿਹੜਾ ਹੁਣ ਬਚ ਗਿਆ, ਬਾਕੀ ਤੇ ਚਾਹ ਕਿੰਨੇ ਵਾਰੀ ਬਣ ਗਈ ਆ, ਤੇ ਜਿਹੜਾ ਹੁਣ ਬਚ ਗਿਆ ਬਸ ਉਹਦੇ ਚ ਰਾਤ ਨੂੰ ਥੋੜਾ ਜਿਹਾ।
ਕਿਲੋ ਡੇਢ ਕਿਲੋ ਦਾ ਪਾਣੀ ਪਿਆ ਸੀ ਦੇ ਵਿੱਚ, ਮੈਂ ਉੱਤੋਂ ਦੁੱਧ, ਮੈਂ ਕਿਹਾ ਆਹ ਕਈ ਨਹੀਂ ਭਰ ਵੀ।
ਨਹੀਂ, ਤੇ ਅੱਗੇ ਤਾਂ ਤੁਸੀਂ ਜਿਹੜੇ ਘਰੇ ਰੱਖਣ ਵਾਲਾ ਦੁੱਧ ਸਗਲੇ ਚ ਪਾਉਂਦੇ ਹੁੰਦੇ ਆ।
ਕਦੋਂ ਉਹ ਨਿੱਕੀ ਕੈਨੀ ਧੋ ਕੇ ਤਾਂ ਉੱਥੇ ਹੀ ਰੱਖ ਲਈ ਤੇ ਵੱਡੀ ਪਈ ਸੀ, ਵੱਡੀ ਪਾਣੀ ਤੇ ਉੱਤੇ ਹੀ ਰੱਖ ਲਈ, ਪਾਣੀ ਤੇ ਉੱਤੇ ਹੀ ਪਾਤਾ, ਵੇਖਿਆ ਹੀ ਨੀ।
ਮੰਮੀ ਮੰਮੀ ਨੇ ਸਵੇਰੇ ਗੜਬੜੇਸ਼ਨ ਕਰ।
ਮੈਂ ਤਾਂ ਜਦੋਂ ਕੈਨੀ ਭਰ ਗਈ, ਮੈਂ ਕਿਹਾ ਆਹ ਤਾਂ ਕੰਮ ਖਰਾਬ ਹੀ ਆ। ਫੇਰ ਸੁੱਤ ਆਈ ਪਰ।
ਲਓ ਵੀ, ਅੱਜ ਆਪਾਂ ਸਬਜ਼ੀ ਬਣਾਈ ਆ ਮੇਥਿਆਂ ਦੀ ਭੁਰਜੀ, ਹੈ ਨਾ, ਆਲੂ ਪਾ ਕੇ।
ਫੇਰ ਮੈਂ ਉਹਨਾਂ ਨੂੰ ਤਾਂ ਗਾਂ ਦਾ ਪਾਇਆ ਤੇ ਨਾ ਕੁਛ ਮੱਝ ਦਾ ਪਾਇਆ, ਫੇਰ ਉਹਨਾਂ ਦਾ ਤਾਂ ਅੱਡ ਵਧੀਆ ਬਣਾਤਾ ਤੇ ਆਪਦਾ ਫਿਰ ਚਾਹ ਪੱਤੀ।
ਉਹੀ ਤਾਂ ਹੈ, ਅੱਜ ਤਾਂ ਮੰਮੀ ਨੇ ਉਹੀ ਤਾਂ ਕਹੀ, ਤਾਂ ਹੀ ਤਾਂ ਕਹਿੰਦੀ, ਲੋਕ ਕਹਿੰਦੇ ਵੀ ਦੁੱਧ 'ਚ ਪੱਤੀ ਪਾਈ ਆ, ਅਸੀਂ ਦੁੱਧ ਪਾਣੀ ਪੱਤੀ ਬਣਾਇਆ।
ਅੱਜ ਨਵਾਂ ਕੰਮ ਹੋ ਗਿਆ। ਪਹਿਲੀ ਪਹਿਲੀ ਵਾਰ ਐਂ ਤਾਂ ਕਦੇ ਹੋਈ ਨਹੀਂ।
ਆਪਾਂ ਕੱਲ ਗਏ ਸੀ ਬਾਜ਼ਾਰ ਤੇ ਉੱਥੋਂ ਅਸੀਂ ਆ ਲੈ ਕੇ ਪਸ਼ਮ। ਇਸ ਚੀਜ਼ ਬਾਰੇ ਆਪਣਾ ਇੱਕ ਆਪਣੀ ਸਹੇਲੀ ਭੈਣ, ਉਹਨੂੰ ਸਭ ਤੋਂ ਜ਼ਿਆਦਾ ਜਾਣਕਾਰੀ ਆ ਨਾ, ਵੀਰਪਾਲ ਭੈਣ ਨੂੰ ਆਪਾਂ ਡੇਲੀ ਕਮੈਂਟ ਕਰਦੇ, ਉਹ ਆਹੀ ਕੰਮ ਕਰਦੇ ਆ। ਸੋ ਪਹਿਲਾਂ ਤਾਂ ਉਹਨਾਂ ਨੂੰ ਆਪਣੀ ਰਿਕੁਐਸਟ ਆ ਵੀ ਭੈਣੇ ਕਮੈਂਟ ਕਰਕੇ ਜ਼ਰੂਰ ਦੱਸੀ ਵੀ ਇਹ ਪਸ਼ਮ ਕਿੰਨੇ ਕੁ ਰੇਟ ਦੀ ਆ ਤੇ ਕਲਰ ਕਿਵੇਂ ਦਾ, ਕਿਉਂਕਿ ਉਹ ਆਹੀ ਕੰਮ ਕਰਦੇ ਆ, ਹਨਾ। ਉਹਨਾਂ ਦਾ ਆਪਦਾ ਵੀ ਚੈਨਲ ਆ YouTube ਤੇ, ਵੀਰਪਾਲ ਭੈਣ ਦਾ, ਪਿੰਡ ਕਾਲੇਕੇ ਤੋਂ, ਤੇ ਉਹ ਹਮੇਸ਼ਾ ਵੀਡੀਓ ਵੀ ਇਹਨਾਂ ਦੀਆਂ ਪਾਉਂਦੇ ਹੁੰਦੇ ਆ ਵੀ ਕੋਟੀਆਂ, ਸਵਾਟਰ, ਜੈਕਟਾਂ ਵਗੈਰਾ ਬੁਣਦੇ ਆ ਉਹ, ਟੋਪੀਆਂ। ਤੇ ਆਪਾਂ ਕੱਲ ਗਏ ਸੀ ਮੰਡੀ ਤੇ ਇਹ ਆਪਾਂ ਪੰਜ ਗੋਲੇ ਲੈ ਕੇ ਆਏ ਆ। ਹਾਂ, ਇਹ ਵੀ ਉਹ ਜ਼ਰੂਰ ਦੱਸਣ ਉਹਨਾਂ ਨੂੰ, ਕਿਉਂਕਿ ਬਹੁਤ ਜ਼ਿਆਦਾ ਨੌਲੇਜ ਹੈ ਇਸ ਚੀਜ਼ ਬਾਰੇ, ਵੀ ਆਪਾਂ ਪੰਜ ਗੋਲੇ ਲੈ ਕੇ ਆਏ ਆ ਇਹ, ਤੇ ਵੀ ਇਹਨਾਂ 'ਚ ਆਪਣੀਆਂ ਦੋ ਸ਼ਾਰਟ ਸਕੀਵੀਆਂ ਬਣ ਜਾਣਗੀਆਂ।
ਹਜੇ ਤਾਂ ਵਟਾ ਲਿਆ ਜੀ।
ਸਾਨੂੰ ਤਾਂ ਲੱਗਾ ਵੀ ਬਣ ਜਾਣੀਆਂ।
ਉਹ ਕਹਿੰਦੇ ਸੀ ਵੀ ਤਿੰਨ ਢਾਈ ਆ ਕਿ ਲੱਗ ਜਾਂਦੇ, ਤਿੰਨ ਗੋਲੇ ਲੈ ਜਾਓ ਇੱਕ ਵਾਸਤੇ।
ਹਾਂ, ਆਹ ਦੇਖੋ ਪੰਜ ਗੋਲੇ ਆ। ਪਲੀਜ਼ ਵੀਰਪਾਲ ਭੈਣੇ ਇਹਦਾ ਜ਼ਰੂਰ ਕਮੈਂਟ ਕਰਿਓ ਵੀਡੀਓ ਦੇਖ ਕੇ ਵੀ ਇਹਨਾਂ ਦੇ ਪੰਜਾਂ ਗੋਲਿਆਂ ਨਾਲ ਆਪਣੀਆਂ ਸ਼ਾਰਟ ਸਕੀਵੀਆਂ ਦੋ ਬਣ ਜਾਣਗੀਆਂ। ਉਹ ਕਹਿੰਦੇ ਸੀ ਵੀ ਤੁਸੀਂ ਤਿੰਨ ਗੋਲੇ ਲੈ ਲਓ, ਵੀ ਢਾਈ ਕੁ ਗੋਲੇ ਲੱਗਣਗੇ, ਹਨਾ, ਉਹਨਾਂ ਨੇ ਇਹ ਗੱਲ ਕਹੀ ਸੀ ਆਖੇ ਤਿੰਨਾਂ ਚੋਂ ਤੁਹਾਡਾ ਧਾਗਾ ਬਚੂਗਾ।
ਹਾਂ, ਤਿੰਨਾਂ ਚ ਬਚ ਜਾਂਦਾ, ਤਿੰਨਾਂ ਚ ਬਚ ਜਾਂਦਾ।
ਸੋ ਇਹ ਪੰਜ ਆਪਾਂ ਲੈ ਲਏ, ਫਿਰ ਅਸੀਂ ਕਿਹਾ ਚਲ ਦੋ ਬਣ ਜਾਣਗੀਆਂ, ਤੇ ਤੁਸੀਂ ਜ਼ਰੂਰ ਦੱਸਿਓ ਵੀ ਬਣ ਜਾਣਗੀਆਂ ਕਿ ਨਹੀਂ, ਜ਼ਰੂਰ ਕਮੈਂਟ ਕਰਿਓ ਵੀਰਪਾਲ ਭੈਣੇ। ਤੇ ਬਾਕੀ ਜਿਹੜੇ ਵੀ ਭੈਣ ਭਰਾ ਆਪਣੇ ਨਾਲ ਨਵੇਂ ਜੁੜਦੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ।
ਅੱਜ ਆਪਾਂ ਧੋਤੇ ਆ ਰਜਾਈਆਂ ਦੇ ਕਵਰ,
ਹਾਂ, ਆਹ ਵੇਖੋ ਅਸੀਂ ਨਾ ਧੋ ਕੇ ਤੇ ਰੱਖੇ ਹੁਣ ਲਾ ਕੇ,
ਤਹਿ ਲਾ ਕੇ ਰੱਖਦੇ ਆ।
ਸਿਆਲ ਬੱਦਲ ਬਣ
ਤੇ
ਤੇ ਜਿਹੜੇ
ਗਿਆ,
ਅੱਜ ਬੱਦਲ ਬਣ ਗਿਆ।
ਰੱਬ ਨੇ ਉੱਤੋਂ ਰੱਬ ਨੇ ਉੱਤੋਂ ਮੌਸਮ,
ਉੱਤੇ ਰਹਿ ਰਿਹਾ ਰਾਤ
ਬੜੇ ਦਿਨ ਮੈਂ ਡੀਕਦੀ ਰਹੀ, ਮੈਂ ਕਿਹਾ ਨਾ ਵੀ ਹਨਾ ਵੀ ਜੇ ਮੀਂਹ ਪੈਣਾ ਤਾਂ ਪੈ
ਰਾਤ ਨੂੰ
ਹਾਂ,
ਜਾਊਗਾ, ਤੇ ਅੱਜ ਪੂਰੇ ਬੱਦਲ ਬਣੇ ਹੋਏ ਆ ਦੇਖੋ,
ਰੱਬ ਨੇ ਅੱਜ ਫੇਰ ਜਿਹੜੇ ਮੌਸਮ ਆ ਉਹ ਠੰਡਾ ਕਰਤਾ, ਤੇ ਜੇ ਮੀਂਹ ਪੈ ਗਿਆ ਇਦੋਂ ਵੀ ਜ਼ਿਆਦਾ ਠੰਡ ਹੋ ਜਾਣੀ ਆ।
ਠੰਡਾ ਕਰ ਦੇਣਾ ਤੇ
ਠੰਡਾ ਮੌਸਮ ਨਹੀਂ ਕੀਤਾ।
ਤੇ ਨਾਲ ਕਮੀਜ਼ ਤਾਂ
ਹਾਂ, ਆਹ ਵੇਖੋ
ਤੇ ਅੱਗੇ ਨਾਲੋਂ ਤਾਂ ਪੁੱਤ ਫਰਕ ਹੀ ਆ, ਅੱਗੇ ਦੋ ਧੁੱਪੇ
ਜੋੜ ਲੈ।
ਹਰਿੰਦਰਾ ਦਾ ਠੰਡਾ ਮੌਸਮ ਨਹੀਂ ਕੀਤਾਗਾ, ਉਹਨੇ ਅੱਧੀ ਮੰਮੀ ਦੀ ਟੀ-ਸ਼ਰਟ ਕੱਢ ਕੇ ਪਾਈ ਨਾ ਤਾਂ ਕਹਿੰਦਾ।
ਬੈਠਿਆ ਨਹੀਂ ਜਾਂਦਾ ਸੀ।
ਸੋ ਇੱਧਰ ਆਪਣੀ ਮੇਥਿਆਂ ਦੀ ਭੁਰਜੀ ਚੁੱਲ੍ਹੇ ਤੇ ਬਣ ਰਹੀ ਹੈ। ਬਸ ਮੌਸਮ ਅੱਜ ਬਦਲ ਗਿਆ, ਹੁਣ ਧਾਰਾਂ ਵੀ ਟਾਈਮ ਨਾਲ ਚੋਈਏ, ਸਾਢੇ ਪੰਜ ਹੋ ਗਏ ਆ।
ਬਸ ਹੁਣ ਧਾਰਾਂ ਹੀ ਚੋਣੀਆਂ।
ਚਲੋ ਵੀ ਕੱਲ ਨੂੰ ਮਿਲਾਂਗੇ ਕਿਸੇ ਨਵੇਂ ਵਲੌਗ ਨਾਲ, ਤੇ ਵੀਡੀਓ ਦੇਖ ਕੇ ਸੋਹਣਾ ਜਿਹਾ ਕਮੈਂਟ ਜ਼ਰੂਰ ਕਰਿਓ, ਤੇ ਵੀਰਪਾਲ ਭੈਣ ਨੂੰ ਰਿਕੁਐਸਟ ਹੀ ਹੈ ਵੀ ਆਹ ਜ਼ਰੂਰ ਦੱਸਿਓ ਵੀ ਇਹਨਾਂ ਪੰਜਾਂ ਗੋਲਿਆਂ ਨਾਲ ਆਪਣੀਆਂ ਦੋ ਸਕੀਵੀਆਂ ਬਣ ਜਾਣਗੀਆਂ, ਕਿਉਂਕਿ ਉਹਨਾਂ ਨੂੰ ਇਸ ਚੀਜ਼ ਬਾਰੇ ਬਹੁਤ ਨੌਲੇਜ ਆ, ਹਨਾ, ਉਹ ਬਣਾਉਂਦੇ ਰਹਿੰਦੇ ਆ।
ਰੰਗ ਰੰਗ ਵੀ ਪੁੱਛ ਲੈ ਸੋਹਣਾ ਹੈ।
ਹਰਿੰਦਰ ਵੇ ਹਰਿੰਦਰ, ਜਿਹੜੀ ਗੱਲ ਅਸੀਂ ਪ੍ਰਸ਼ਨ ਲੈ ਕੇ ਆਇਆ ਦੇਖ ਇੱਥੇ ਕੀ ਲਿਖਿਆ,
ਹਾਂਜੀ।
ਦੇਖੀ ਕੀ ਲਿਖਿਆ?
ਪੜ੍ਹ ਕੇ ਸੁਣ।
ਰਾਘਵ।
ਹਰਿੰਦਰ ਦੇ ਫਰੈਂਡ ਦਾ ਨਾਂ ਰਾਘਵ।
ਰਾਘਵ, ਰਾਘਵ ਚੱਢਾ।
ਸੋ ਪਲੀਜ਼ ਇਹਦੇ ਬਾਰੇ ਕਮੈਂਟ ਜ਼ਰੂਰ ਕਰਿਓ ਤੇ ਕੱਲ ਨੂੰ ਆਪਾਂ ਮਿਲਾਂਗੇ ਕਿਸੇ ਨਵੇਂ ਵਲੌਗ ਨਾਲ। Thank you ਜੀ, ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।